ਅੱਜ ਰਾਜਪੁਰਾ ਦੀ ਅਨਾਜ ਮੰਡੀ ਵਿੱਚ NPL Nabha power thermal plant ਵੱਲੋਂ ਕਣਕ ਦੇ ਸੀਜ਼ਨ ਨੂੰ ਵੇਖਦਿਆਂ ਟਰੈਕਟਰ, ਟਰਾਲੀਆਂ ਅਤੇ ਹੋਰ ਕਾਫੀ ਵਹੀਕਲਾਂ ਉੱਤੇ ਰਿਫਲੈਕਟਰ ਲਗਾਏ ਗਏ ਹਨ। ਇਸ ਪ੍ਰੋਗਰਾਮ ਦਾ ਆਯੋਜਨ NPL Nabha power thermal plant ਦੇ ਡਿਪਾਰਟਮੈਂਟ ਹੈੱਡ ਦੇਵਦੱਤਾ ਸ਼ਰਮਾ ਜੀ ਦੀ ਸਰਪ੍ਰਸਤੀ ਅਤੇ ਗਗਨਵੀਰ ਸਿੰਘ ਚੀਮਾ ਜੀ CSR ਦੀ ਅਗਵਾਈ ਹੇਠ ਹੋਇਆ, ਜਿਸ ਵਿੱਚ ਮੁੱਖ ਮਹਿਮਾਨ ਇੰਸਪੈਕਟਰ ਜੋਗਿੰਦਰ ਸਿੰਘ, ਜ਼ਿਲ੍ਹਾ ਇੰਚਾਰਜ ਟ੍ਰੈਫਿਕ ਪੁਲਿਸ ਪਟਿਆਲਾ ਨੇ ਸ਼ਿਰਕਤ ਕੀਤਾ। ਪ੍ਰੋਗਰਾਮ ਦੀ ਪ੍ਰਧਾਨਗੀ ਗਗਨਦੀਪ ਸਿੰਘ ਬਾਜਵਾ ਅਤੇ ਪ੍ਰੋਗਰਾਮ ਅਫਸਰ CSR Nabha power thermal plant ਨੇ ਕੀਤਾ। ਪ੍ਰੋਗਰਾਮ ਦਾ ਉਦਘਾਟਨ ਇੰਸਪੈਕਟਰ ਰਾਮਕੇਸ਼, ਰੇਂਜ ਅਫਸਰ ਸੜਕ ਸੁਰੱਖਿਆ ਫੋਰਸ ਪਟਿਆਲਾ ਨੇ ਕੀਤਾ। ਵਿਸ਼ੇਸ਼ ਤੌਰ ਤੇ ਟ੍ਰੈਫਿਕ ਪੁਲਿਸ ASI Gurbachan Singh, incharge city Rajpura ਆਦਿ ਮੌਜੂਦ ਰਹੇ ਹਨ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੀ ਕਹਿਣਾ ਹੈ ਥਰਮਲ ਪਲਾਂਟ ਦੀ ਮੈਨੇਜਮੈਂਟ ਦਾ। ਗਗਨ ਸਰ, ਕੀ ਕਹਿਣਾ ਚਾਹੋਗੇ ਤੁਸੀਂ? NPL Nabha power thermal plant ਵੱਲੋਂ ਤੁਹਾਡੀ ਮੈਨੇਜਮੈਂਟ ਹਰ ਰੋਜ਼ ਉਪਰਾਲੇ, ਕੋਈ ਨਾ ਕੋਈ ਨਵਾਂ ਉਪਰਾਲਾ ਲੈ ਕੇ ਆਉਂਦੀ ਹੈ। ਅੱਜ ਤੁਸੀਂ ਅਨਾਜ ਮੰਡੀ ਦੇ ਵਿੱਚ ਆਏ ਹੋ ਰਿਫਲੈਕਟਰ ਲਗਾਉਣੇ ਵਾਸਤੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਨਾਭਾ ਪਾਵਰ ਲਿਮਟਿਡ ਥਰਮਲ ਪਲਾਂਟ ਰਾਜਪੁਰਾ ਵੱਲੋਂ ਇਲਾਕੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਇਹ ਉਸੇ ਦਾ ਇੱਕ ਹਿੱਸਾ ਹੈਗਾ ਹੈ। ਹਰ ਇੱਕ ਸਾਲ ਨਾਭਾ ਪਾਵਰ ਲਿਮਟਿਡ ਵੱਲੋਂ ਜਿਹੜਾ ਵਢਾਈ ਦਾ ਸੀਜ਼ਨ ਹੁੰਦਾ ਹੈ ਅਪ੍ਰੈਲ ਦੇ ਵਿੱਚ ਔਰ ਅਕਤੂਬਰ ਦੇ ਵਿੱਚ, ਅਸੀਂ ਵਿਸ਼ੇਸ਼ ਤੌਰ ਤੇ ਜਿਹੜੀ ਸਾਡੀ ਰਾਜਪੁਰਾ ਟ੍ਰੈਫਿਕ ਪੁਲਿਸ ਹੈ, ਉਹਦੇ ਸਹਿਯੋਗ ਨਾਲ ਅਸੀਂ ਇਹ ਰਿਫਲੈਕਟਰ ਲਗਾਉਣ ਦੀ ਜਿਹੜੀ ਮੁਹਿੰਮ ਅਸੀਂ ਕਰਦੇ ਹਾਂ, ਕਿਉਂਕਿ ਟਰੈਕਟਰ, ਟਰਾਲੀ, ਰੇੜੇ ਜਾਂ ਰੇਹੜੀ ਜਾਂ ਮੰਡੀਆਂ ਦੇ ਵਿੱਚ ਹੋਰ ਜਿਹੜੇ ਵਹੀਕਲ ਆਉਂਦੇ ਨੇ, ਉਹ ਅਜਿਹੇ ਵਹੀਕਲ ਨੇ ਜਿਨ੍ਹਾਂ ਉੱਤੇ ਰਿਫਲੈਕਟਰ ਨਹੀਂ ਹੁੰਦੇ। ਜਿਵੇਂ ਕਿ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਅਜਿਹੇ ਵਹੀਕਲ ਹਾਦਸਿਆਂ ਦਾ ਕਾਰਨ ਬਣਦੇ ਨੇ, ਕੀਮਤੀ ਜਾਨਾਂ ਦਾ ਨੁਕਸਾਨ ਹੁੰਦਾ ਆ ਤੇ ਨਾਲ ਨਾਲ ਵਹੀਕਲਾਂ ਦਾ ਨੁਕਸਾਨ ਹੁੰਦਾ ਆ। ਇਹਦੇ ਨਾਲ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਆਮ ਜਨਤਾ ਨੂੰ, ਲੋਕਾਂ ਨੂੰ ਅਸੀਂ ਸੜਕ ਸੁਰੱਖਿਆ ਨੂੰ ਲੈ ਕੇ ਜਿਹੜਾ ਮੈਸੇਜ ਹੈ ਉਹ ਵੀ ਦਈਏ। ਜਿਹੜੇ ਸਾਡੀਆਂ ਹਦਾਇਤਾਂ ਹੁੰਦੀਆਂ ਨੇ ਟ੍ਰੈਫਿਕ ਪੁਲਿਸ ਦੀਆਂ, ਉਹਨੂੰ ਜ਼ਰੂਰ ਉਹਦੀ ਪਾਲਣਾ ਕਰੋ। ਜੇਕਰ ਉਹ ਕਿਸੇ ਤਰੀਕੇ ਨਾਲ ਤੁਹਾਨੂੰ ਗੱਡੀ ਰੋਂਗ ਪਾਰਕ ਕਰਨ ਤੋਂ ਮਨਾ ਕਰ ਰਹੇ ਨੇ ਜਾਂ ਓਵਰ ਸਪੀਡਿੰਗ ਤੋਂ ਮਨਾ ਕਰ ਰਹੇ ਨੇ, ਉਹਨਾਂ ਨੂੰ ਸਹਿਯੋਗ ਕਰੋ। ਬੱਚਿਆਂ ਨੂੰ, ਛੋਟਿਆਂ ਨੂੰ ਵਹੀਕਲ ਨਾ ਦਿਓ, ਜਿੱਦਮ ਜਿੱਦੀ ਸੜਕ ਦੇ ਉੱਤੇ ਵਹੀਕਲ ਨਾ ਭਜਾਓ, ਗਲਤ ਥਾਂ ਤੇ ਪਾਰਕਿੰਗ ਨਾ ਕਰੋ, ਪ੍ਰੋਪਰ ਰਿਫਲੈਕਟਰ ਲਾ ਕੇ ਰੱਖੋ। ਇਹ ਛੋਟੇ ਛੋਟੇ ਉਪਰਾਲੇ ਨੇ ਜਿਨ੍ਹਾਂ ਦਾ ਸਾਨੂੰ ਫਾਇਦਾ ਬਹੁਤ ਹੁੰਦਾ ਆ, ਕੀਮਤੀ ਜਾਨਾਂ ਬਚਦੀਆਂ ਨੇ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਹਾਦਸੇ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆ। ਛੋਟੇ ਜਿਹੇ ਉਪਰਾਲੇ ਦੇ ਨਾਲ ਸਾਡੇ ਦੇ ਨਾਲ ਇਹ ਸ਼ਾਇਦ ਕੀਮਤੀ ਜਾਨਾਂ ਨੇ ਜਾਂ ਜਿਹੜਾ ਆਪਣਾ ਮਾਲੀ ਨੁਕਸਾਨ ਆ, ਉਹਦੇ ਤੋਂ ਬਚਾਅ ਰਹੇ, ਇਹ ਉਸੇ ਮੁਹਿੰਮ ਦਾ ਹਿੱਸਾ ਹੈ।
ਸਰ, ਕੀ ਕੀ ਤੁਹਾਡੇ ਵੱਲੋਂ ਕਿਹੜੀ ਕਿਹੜੀਆਂ ਰਿਫਲੈਕਟਰ ਤੋਂ ਇਲਾਵਾ ਹੋਰ ਕੁਝ ਕੀ ਕੀ ਪ੍ਰਸ਼ਾਸਨ ਨੂੰ ਦੇ ਰਹੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਨੂੰ?
ਇਹਦੇ ਵਿੱਚ ਕੀ ਹੈ ਜੀ, ਅਸੀਂ ਸਮੇਂ-ਸਮੇਂ ਤੇ ਟ੍ਰੈਫਿਕ ਪੁਲਿਸ ਨੂੰ ਜਿਹੜਾ ਲੋੜੀਂਦੇ ਜਿਹੜੇ ਉਪਕਰਨ ਨੇ ਜਾਂ ਸਹਿਯੋਗ ਅਸੀਂ ਉਹ ਦਿੰਦੇ ਰਹਿੰਦੇ ਹਾਂ, ਚਾਹੇ ਰਿਫਲੈਕਟਰ ਸਟਿੱਕਰਸ ਹੋਣ, ਚਾਹੇ ਟ੍ਰੈਫਿਕ ਬੈਰੀਕੇਡ ਹੋਣ, ਚਾਹੇ ਉਹ ਰਿਫਲੈਕਟਿਵ ਜੈਕਟਸ ਹੋਣ, ਟਾਰਚਾਂ ਹੋਣ ਤੇ ਇਸ ਤਰ੍ਹਾਂ ਦਾ ਜਿਹੜਾ ਸਮਾਨ ਹੈਗਾ ਆ, ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਇਹ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਝਣ, ਇਹਨਾਂ ਨੂੰ ਜਿਹੜੀ ਸਹੂਲਤ ਹੈਗੀ ਹੈ, ਜ਼ਰੂਰਤ ਹੈਗੀ ਹੈ, ਉਹਨਾਂ ਦੀ ਪੂਰੀ ਹੁੰਦੀ ਰਹੇ ਤੇ ਆਮ ਪਬਲਿਕ ਨੂੰ ਇਹ ਅੱਗੇ ਵਧੀਆ ਤਰੀਕੇ ਨਾਲ ਆਪਣੀ ਸੇਵਾ ਜਿਹੜੀ ਉਹ ਦੇ ਸਕਣ।
ਠੀਕ ਹੈ।
ਅੱਜ ਨਾਭਾ ਥਰਮਲ ਪਲਾਂਟ ਲਿਮਟਿਡ ਵੱਲੋਂ ਤੇ ਉਹਨਾਂ ਦੇ ਸਹਿਯੋਗ ਲੈ ਕੇ ਅੱਜ ਅਨਾਜ ਮੰਡੀ ਵਿਖੇ tractor, trolley, truck, tempo ਆਦਿ ਦੇ ਪਿੱਛੇ ਰਿਫਲੈਕਟਰ ਲਗਾਏ ਜਾ ਰਹੇ ਹਨ, ਜਿਸ ਤੇ ਕਿ ਜੇ ਰੋਡ ਤੇ ਚੱਲਦੇ ਸਮੇਂ ਵਹੀਕਲ ਰਾਤ ਨੂੰ ਲਾਈਟ ਪਵੇ ਤਾਂ ਉਹਦੇ ਤੇ ਜੇ ਐਕਸੀਡੈਂਟ ਤੋਂ ਬਚਿਆ ਜਾ ਸਕੇ। ਇਸ ਐਕਸੀਡੈਂਟ ਨੂੰ ਰੋਕਣ ਲਈ ਇਹ ਮੁਹਿੰਮ ਹਰ ਸਾਲ ਚਲਾਈ ਜਾਂਦੀ ਹੈ ਜੀ। ਵਾਢੀ ਦੇ ਸਮੇਂ ਤੇ ਸਾਡੇ ਨਾਭਾ ਪਾਵਰ ਥਰਮਲ ਪਲਾਂਟ ਰਾਜਪੁਰਾ ਵੱਲੋਂ ਇਹ ਜਿਹੜਾ ਸਹਿਯੋਗ ਸਾਨੂੰ ਕੀਤਾ ਜਾਂਦਾ ਹੈ, ਇਹ ਸਾਨੂੰ ਸਹਿਯੋਗ, ਇਹਨਾਂ ਦੇ ਸਹਿਯੋਗ ਨਾਲ ਅਸੀਂ ਹੋਰ ਵੀ ਸਮੇਂ ਤੇ ਜਿੱਦਾਂ ਕਿ ਸੜਕ ਸੁਰੱਖਿਆ ਸਪਤਾਹ ਹੁੰਦਾ ਹੈ, ਮਹੀਨਾ ਹੁੰਦਾ ਹੈ, ਉਹਦੇ 'ਚ ਵੀ ਸਾਨੂੰ ਇਹ ਸਹਿਯੋਗ ਕਰਦੇ ਨੇ ਤੇ ਅਸੀਂ ਰਿਫਲੈਕਟਰ ਲਗਾਉਂਦੇ ਹਾਂ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ ਜੀ। ਅੱਗੇ ਤੋਂ ਕੋਈ ਵੀ ਇਹੋ ਜਿਹਾ ਐਕਸੀਡੈਂਟ ਨਾ ਹੋਵੇ, ਕਿਉਂਕਿ ਕਈ ਵਾਰ ਦੇਖਦੇ ਹਾਂ ਕਿ ਜੇਕਰ ਰੋਡ ਤੇ ਵਹੀਕਲ ਖੜਾ ਹੁੰਦਾ, ਉਹਦੇ ਪਿੱਛੇ ਕੋਈ ਵੀ ਲਾਈਟ ਜਾਂ ਉਹ ਲਾਈਟ ਨਹੀਂ ਹੁੰਦੀ, ਤੇ ਇਸ ਕਰਕੇ ਰਿਫਲੈਕਟਰ ਦੂਰ ਤੋਂ ਲਾਈਟ ਪੈਣ ਨੂੰ ਚਮਕਦਾ ਹੈ ਤੇ ਪਤਾ ਲੱਗ ਜਾਂਦਾ ਸਾਹਮਣੇ ਤੋਂ ਵਹੀਕਲ ਖੜਾ ਹੈ ਤੇ ਐਕਸੀਡੈਂਟ ਤੋਂ ਬਚਿਆ ਜਾ ਸਕਦਾ ਹੈ।
ਸਰ, ਇਹ ਕਿੰਨੇ ਵਜੇ ਤੱਕ ਇਹ ਜਿਹੜਾ ਚੱਲੇਗਾ ਤੁਹਾਡਾ ਇਹ?
ਇਹ ਅਸੀਂ 5 ਵਜੇ ਤੱਕ ਚਲਾਵਾਂਗੇ ਜੀ। ਵੱਧ ਤੋਂ ਵੱਧ ਰਿਫਲੈਕਟਰ ਲਗਾਵਾਂਗੇ ਕਿਉਂਕਿ ਬਹੁਤ ਰਿਫਲੈਕਟਰ ਪਿਆ ਸਾਡੇ ਕੋਲ। 2000, 3000 ਟਰਾਲੀ ਦੇ ਪਿੱਛੇ ਅੱਜ ਰਿਫਲੈਕਟਰ ਲਗਾਇਆ ਜਾਏਗਾ।
ਸਰ, ਕੀ ਕਹਿਣਾ ਚਾਹੋਗੇ, ਅੱਜ NPL Nabha power thermal plant ਵੱਲੋਂ ਅੱਜ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ?
ਨਾਭਾ ਪਾਵਰ ਲਿਮਟਿਡ, ਇਹ ਨਾਭੇ ਤੋਂ ਭਾਈ ਸਾਹਿਬ ਆਏ ਨੇ।
ਪਾਵਰ ਲਿਮਟਿਡ।
ਇਹਨਾਂ ਨੇ ਨਾ ਰੋਡ ਨੂੰ ਸੁਰੱਖਿਆ ਦੇ ਸੰਬੰਧ ਵਿੱਚ ਜਿਹੜੇ ਅਨਾਜ ਮੰਡੀ ਦੇ ਵਿੱਚ ਜਦੋਂ ਸੀਜ਼ਨ ਦਾ ਸਮਾਂ ਹੁੰਦਾ, ਉਸ ਸਮੇਂ ਨਾ ਐਕਸੀਡੈਂਟ ਬਹੁਤ ਹੁੰਦੇ ਨੇ। ਕਾਰਨ ਵੱਧ ਤੋਂ ਵੱਧ ਇਹੀ ਹੁੰਦਾ ਵੀ ਰਾਤ ਬਰਾਤੇ ਗੱਡੀ ਦੀਂਹਦੀ ਨਹੀਂ, ਲਾਈਟ ਪੈ ਜਾਂਦੀ ਹੈ ਜਾਂ ਹਨੇਰੇ 'ਚ ਗੱਡੀ ਖੜੀ ਆ, ਪੂਰੀ ਨਹੀਂ ਦਿਖਦੀ, ਤੇ ਇਹ ਰਿਫਲੈਕਟ ਹੁੰਦੇ ਨੇ ਜਿਹੜੇ, ਇਹ ਦੂਰੋਂ ਪਤਾ ਲੱਗਦਾ ਹੈ ਵੀ ਗੱਡੀ ਆ ਰਹੀ ਹੈ ਜਾਂ ਗੱਡੀ ਖੜੀ ਹੈ। ਜਾਂ ਇਸ ਕਰਕੇ ਨਾ ਬੜੀ ਅੱਛੀ ਲੱਗਦੀ ਹੈ ਸੇਫਟੀ, ਤਾਂ ਕਿ ਇਹ ਨੁਕਸਾਨ ਨਾ ਹੋਣ, ਜਾਨਾਂ ਦੇ ਨੁਕਸਾਨ ਹੁੰਦੇ ਨੇ, ਕਈ ਵਾਰੀ ਭਿੜ ਜਾਂਦੇ ਲੋਕ, ਖੜੀ ਗੱਡੀ ਦੇ ਵਿੱਚ ਗੱਡੀ ਵੱਜਦੀ ਹੈ। ਇਹ ਰਿਫਲੈਕਟਰ ਹੁੰਦਾ ਜਿਹੜਾ ਚਮਕ ਜਾਂਦਾ ਹੈ ਤੇ ਬਹੁਤ ਸੇਫਟੀ ਮਿਲਦੀ ਹੈ, ਸੇਫ ਹੁੰਦਾ ਹੈ ਇਹ।